ਗੁਰਦਾਸਪੁਰ ਦੇ ਹਲਕਾ ਸ਼੍ਰੀ ਹਰਗੋਬਿੰਦਪੁਰ ਵਿੱਚ ਪੈਂਦੇ ਪਿੰਡ ਧਾਰੀਵਾਲ ਸੋਈਆਂ ਦਾ ਬਜ਼ੁਰਗ ਗੁਰਮੁਖ ਸਿੰਘ ਆਪਣੇ ਭਤੀਜਿਆਂ ਨਾਲ ਹੋਏ ਜ਼ਮੀਨੀ ਵਿਵਾਦ ਦੇ ਚਲਦਿਆਂ ਪਿੰਡ ਦੀ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਿਆ। 2 ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਉਸ ਨੂੰ ਸਮਝਾ ਬੁਝਾ ਕੇ ਟੈਂਕੀ ਤੋਂ ਉਤਾਰਿਆ। ਗੁਰਮੁਖ ਸਿੰਘ ਦਾ ਕਹਿਣਾ ਹੈ ਕਿ ਉਸ ਦੀ ਜ਼ਮੀਨ ਤੇ ਉਸ ਦੇ ਰਿਸ਼ਤੇਦਾਰਾਂ ਵੱਲੋਂ ਕਬਜ਼ਾ ਕਰ ਲਿਆ ਗਿਆ, ਜਦਕਿ ਉਸ ਨੂੰ ਘਰ ਵੀ ਨਹੀਂ ਰਹਿਣ ਦਿੱਤਾ ਜਾ ਰਿਹਾ। ਉਹ ਇਸ ਦੀ ਸ਼ਿਕਾਇਤ ਕਈ ਵਾਰ ਪੁਲਿਸ ਤੇ ਪ੍ਰਸ਼ਾਸਨ ਨੂੰ ਕਰ ਚੁੱਕਿਆ, ਪਰ ਇਨਸਾਫ ਨਾ ਮਿਲਣ ਤੇ ਅਖੀਰ ਉਹ ਮਰਨ ਲਈ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਿਆ। ਦੂਜੇ ਪਾਸੇ ਪਿੰਡ ਦੇ ਸਰਪੰਚ ਗੁਰਨਾਮ ਸਿੰਘ ਤੇ ਪੁਲਿਸ ਅਧਿਕਾਰੀ ਸਬ ਇੰਸਪੈਕਟਰ ਰਵੇਲ ਸਿੰਘ ਨੇ ਦੱਸਿਆ ਕਿ ਜਾਣਕਾਰੀ ਮਿਲੀ ਹੈ ਕਿ ਬਜ਼ੁਰਗ ਗੁਰਮੁਖ ਸਿੰਘ ਦੀ ਜ਼ਮੀਨ ਤੇ ਉਸਦੇ ਭਤੀਜਾ ਪਰਿਵਾਰ ਵੱਲੋਂ ਕਬਜ਼ਾ ਕੀਤਾ ਗਿਆ। ਪੁਲਿਸ ਅਧਿਕਾਰੀ ਰਵੇਲ ਸਿੰਘ ਅਨੁਸਾਰ ਗੁਰਮੁਖ ਸਿੰਘ ਦੇ ਭਤੀਜਿਆਂ ਨੂੰ ਬੁਲਾ ਕੇ ਦੋਨਾਂ ਪਾਰਟੀਆਂ ਨੂੰ ਬਿਠਾ ਕੇ ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਹੈ ਜੋ ਕੀਤੀ ਜਾਏਗੀ।
ਤੱਕ ਮੈਨੂੰ ਐਡਮਿਨਿਸਟ੍ਰੇਸ਼ਨ ਕੋਲੋਂ ਕੋਈ ਵੀ ਇਨਸਾਫ ਨਹੀਂ ਮਿਲਿਆ। ਪਤਾ ਨਹੀਂ ਮੈਨੂੰ 40 ਸਾਲ ਹੋ ਗਏ ਇਸ ਥਾਣੇ 'ਚ ਆਉਂਦਿਆਂ ਜਾਂਦਿਆਂ, ਦਰਖਾਸਤਾਂ ਦਿੰਦਿਆਂ। ਡੀਸੀ ਕੋਲੋਂ ਆਉਂਦੀ ਆ ਐਸਐਸਪੀ ਕੋਲ, ਐਸਐਸਪੀ ਲਿਖਦਾ ਵਾ ਥਾਣੇ ਵਾਲਿਆਂ ਨੂੰ ਤੇ ਥਾਣੇ ਵਾਲੇ ਇਹ ਲਿਖ ਕੇ ਭੇਜ ਦਿੰਦੇ ਆ ਜੀ ਸਾਡੇ ਕੋਲ ਕੋਈ ਇੰਨਾ ਅਧਿਕਾਰ ਨਹੀਂ ਕਿ ਅਸੀਂ ਇਹਨੂੰ ਇਹਦਾ ਹੱਕ ਦਵਾ ਸਕੀਏ, ਕਿਉਂਕਿ ਇਹਨਾਂ ਨੂੰ ਮਿਲ ਜਾਂਦੇ ਆ ਪੈਸੇ। ਜਿੰਨੇ ਵੀ ਉਹ ਬਲਜੀਤ ਕੌਰ ਆਈ ਆ, ਉਹ ਵੀ ਨਜਾਇਜ਼ ਲਿਖ ਕੇ ਦੇ ਗਈ। ਹੋਰ ਕਿੰਨੇ ਐਸਐਚਓ ਆਏ ਆ, ਉਹ ਸਾਰਾ ਲਿਖ ਕੇ ਦੇ ਜਾਂਦੇ, ਕਿਉਂਕਿ ਸਾਡੇ ਕੋਲ ਪੈਸਾ ਹੈ ਨਹੀਂ, ਸਾਡੇ ਕੋਲ ਤੇ ਰੋਟੀ ਖਾਣ ਜੋਗਾ ਵੀ ਪੈਸਾ ਨਹੀਂ। ਸਾਡੀ 4 ਕਿੱਲੇ ਜਾਇਦਾਦ ਮੇਰੀ ਉਦੋਂ ਵੀ, ਦੇਖੋ ਮੇਰੀ ਜਾਇਦਾਦ ਜਦੋਂ ਮੇਰੇ ਪਿਤਾ ਜੀ ਸੀਗੇ ਨਾ, ਉਦੋਂ 4 ਕਿੱਲੇ ਮੁਕੱਦਮੇ 'ਚ ਗਹਿਣੇ ਪੈ ਚੁੱਕੇ ਸੀ। ਉਹ 4 ਕਿੱਲੇ ਮੈਂ ਆਪਣਾ 1 ਕਿੱਲਾ ਵੇਚ ਕੇ ਤੇ 3 ਕਿੱਲੇ ਮੈਂ ਛੁਡਾ ਕੇ ਦਿੱਤੇ। 4 ਕਿੱਲਿਆਂ ਦਾ ਫਿਰ ਮੈਂ ਹੱਕਦਾਰ ਸੀਗਾ, ਲੇਕਿਨ ਅੱਜ ਤੱਕ ਪਿੰਡ ਵਾਲਿਆਂ ਨੂੰ ਵੀ ਪਤਾ ਵੀ ਇਹ ਹੱਕਦਾਰ ਵਾ, ਲੇਕਿਨ ਗਰੀਬ ਆਦਮੀ ਦਾ ਕੋਈ ਵੀ ਸੁਣਵਾਈ ਨਹੀਂ ਕਰਦਾ। ਤੇ ਪਰਿਵਾਰ 'ਚ ਦੋ ਹੀ ਭਤੀਜੇ ਆ ਤੇ ਉਹ ਜਿਹੜੀ ਮੇਰੀ ਬੇਟੀ ਸੀ ਉਹ ਵਿਚਾਰੀ ਪਤਾ ਨਹੀਂ ਕਿੱਥੇ ਧੱਕੇ ਖਾਣ ਡਈ ਆ। ਇੱਕ ਬੇਟੀ ਆ, ਉਹ ਜਿਹੜੀ ਦਲਬੀਰ ਕੌਰ ਮੇਰੀ ਘਰ ਵਾਲੀ ਆ ਨਾ, ਉਹ ਦੂਸਰੀ ਜਗ੍ਹਾ ਜਾ ਕੇ ਉਹਦੀ ਮਾਂ ਨੇ ਬਿਠਾਤੀ ਸੀ। ਹਾਂਜੀ, ਮੈਂ ਸਿਰਫ ਮੈਨੂੰ ਰੋਟੀ ਦਾ ਮਸਲਾ ਵਾ। ਟੰਕੀ ਤੇ ਇਹੋ ਹੀ ਹੈ ਕਿ ਮੈਨੂੰ ਮਤਲਬ ਇੱਥੋਂ ਵੀ ਕੱਢਿਆ ਗਿਆ, ਪਿੰਡੋਂ ਵੀ ਕੱਢਿਆ ਗਿਆ ਵਾ। ਜਦੋਂ ਮੈਨੂੰ ਪਿੰਡੋਂ ਹੀ ਕੱਢਿਆ ਗਿਆ, ਮੈਂ ਆਪਣੀ ਰੋਟੀ ਬਣਾ ਕੇ ਆਪ ਖਾਂਦਾ ਸੀ ਤੇ ਪਿੰਡੋਂ ਵੀ ਉਸ ਕਮਰੇ ਚੋਂ ਮੈਨੂੰ ਕੱਢਿਆ ਗਿਆ ਵਾ। ਕੋਈ ਘਰ ਨਹੀਂ ਹੋਗੀ, ਕੋਈ ਜਗ੍ਹਾ ਨਹੀਂ ਹੈਗੀ ਮੇਰੇ ਕੋਲ। ਮੈਂ ਇਸੇ ਤਰ੍ਹਾਂ ਭਟਕਦਾ ਹੀ ਫਿਰਨ ਡਿਆ ਵਾਂ ਕਿ ਅੱਜ ਅਖੀਰ ਤੇ ਮੈਨੂੰ ਇੱਥੇ ਆਣ ਕੇ ਆਪਣਾ ਜਿਹੜਾ ਦੁੱਖ ਵਾ, ਆਤਮ ਹੱਤਿਆ ਕਰਨ ਦਾ ਹੀ ਆਖਰੀ ਮੇਰਾ ਇਹ ਸੀਗਾ ਕਿ ਆਤਮ ਹੱਤਿਆ ਕਰ ਲੈਣੀ।
ਪਰ ਹੁਣ
ਉਹਦੇ 40 ਸਾਲ ਹੋ ਗਏ ਮੈਨੂੰ ਧੱਕੇ ਖਾਂਦੇ।
ਕੀ ਭਰੋਸਾ ਦਿੱਤਾ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ?
ਕਹਿੰਦੇ ਜੀ ਅਸੀਂ ਹੱਕ ਦੀ ਹੱਕ 'ਚ ਨਿਬੇੜਾਂਗੇ, ਤੇ ਜੇ ਹੱਕ 'ਚ ਨਿਬੜਦੇ ਆ ਤੇ ਠੀਕ ਵਾ, ਨਹੀਂ ਨਿਬੜਦੇ ਤੇ ਇਹਨਾਂ ਦੀ ਮੌਜ ਵਾ। ਸਾਹਿਬ ਜੀ, ਤੁਸੀਂ ਜਿੰਨੇ ਨਿਊਜ਼ ਚੈਨਲ ਵਾਲੇ ਆ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅੱਜ ਤੱਕ ਅਗਰ ਹੱਕ ਕਿਸੇ ਗਰੀਬ ਦਾ ਨਿਬੜਿਆ ਹੁੰਦਾ, ਕਦੀ ਵੀ ਕੋਈ ਵੀ ਆਤਮ ਹੱਤਿਆ ਵਾਲੇ ਪਾਸੇ ਨਾ ਜਾਂਦਾ।
ਮੈਂ ਗੁਰਨਾਮ ਸਿੰਘ, ਸਰਪੰਚ ਪਿੰਡ ਧਾਰੀਵਾਲ ਦਾ। ਮੈਂ ਇੱਥੇ ਪਹੁੰਚਿਆ ਵਾਂ ਮੌਕੇ ਤੇ, ਤੇ ਜਿਹੜੀ police ਵੀ ਇੱਥੇ ਪਹੁੰਚ ਚੁੱਕੀ ਆ। ਇਹ ਸਾਡੇ ਪਿੰਡ ਦਾ ਜਿਹੜਾ ਹੈਗਾ ਵਾ ਗੁਰਮੁਖ ਸਿੰਘ son of Visakha Singh, ਇਹ ਸਵੇਰੇ ਕਰੀਬ 7 ਵਜੇ ਚੜਿਆ। ਝਗੜਾ ਇਹਨਾਂ ਦਾ ਕੋਈ ਘਰ ਦਾ ਹੀ ਆ, ਜ਼ਮੀਨੀ ਝਗੜਾ ਵਾ ਕੋਈ। ਇਹਦੇ ਜਿਹੜੇ ਦੋ ਭਤੀਜੇ ਦਾ ਭਰਾ ਦੀ ਵੀ ਡੈਥ ਹੋ ਚੁੱਕੀ ਆ, ਉਹਦੇ ਪਿਤਾ ਦੀ ਵੀ ਡੈਥ ਹੋ ਚੁੱਕੀ ਆ। ਇਹ ਅੱਜ ਤੋਂ ਕਰੀਬ 10-20 ਸਾਲ ਪਹਿਲਾਂ ਇੱਥੋਂ ਨਿਕਲ ਗਿਆ, ਇਹ ਪਤਾ ਨਹੀਂ ਕਿੱਥੇ ਰਹਿ ਰਿਹਾ ਸੀ, ਕਿੱਥੇ ਨਹੀਂ ਰਹਿ ਰਿਹਾ ਸੀ। ਇਹਦੇ ਹੁਣ ਜਿਹੜੀਆਂ ਵਾ ਪੋਤ ਨੌਵਾਂ ਵਾ ਜਿਹੜੀਆਂ ਉਹਨਾਂ ਮੁੰਡਿਆਂ ਦੀਆਂ ਗਾਂ ਭਰਾ ਦੀਆਂ ਨੌਵਾਂ ਜਿਹੜੀਆਂ, ਤੇ ਉਹਨਾਂ ਦੀਆਂ ਉਹ ਵੀ ਆਪੋ ਆਪਣੇ ਘਰੇ ਰਹਿ ਰਹੀਆਂ ਵਾ। ਉਹਨਾਂ ਦੇ ਜਿਹੜੇ ਜਿਹੜੇ ਘਰ ਵਾਲੇ, ਉਹਨਾਂ ਨਾਲ ਵੀ ਉਹਨਾਂ ਦਾ ਤਕਰਾਰ ਵਾ, ਉਹ ਵੀ ਇੱਥੇ ਨਹੀਂ ਰਹਿ ਰਹੇ।
ਪਿੰਡ 'ਚ ਨਹੀਂ ਰਹਿੰਦੇ?
ਨਹੀਂ, ਇਹਦੇ ਦੋਵੇਂ ਭਤੀਜੇ ਵੀ ਇੱਥੇ ਪਿੰਡ 'ਚ ਰਹਿ ਰਹੇ ਸੀ, ਇਹਦੇ ਸਿਰਫ ਇਹਦੀਆਂ ਭਤੀਜ ਨੌਵਾਂ ਰਹਿ ਰਹੀਆਂ ਵਾ। ਇਹਦੇ ਜਿਹੜੇ ਦੋਵੇਂ ਭਤੀਜੇ ਉਹ ਵੀ ਕਿਤੇ ਬਾਹਰ ਰਹਿ ਕੇ ਕੰਮ ਕਰ ਰਹੇ, ਉਹਨਾਂ ਦਾ ਆਪਸ ਵਿੱਚ ਦੋਨਾਂ ਤੀਵੀਆਂ ਨਾਲ ਤਕਰਾਰ ਚੱਲ ਰਿਹਾ।
ਕੀ ਮੰਗ ਕੀ ਕਰ ਰਿਹਾ ਹੈ?
ਇਹ ਮੰਗ ਇਹੀ ਕਰ ਰਿਹਾ ਵੀ ਮੈਨੂੰ ਉਹ ਘਰ ਚੋਂ ਹਿੱਸਾ ਦਵਾਓ। ਅਸੀਂ ਤੇ ਇਹੋ ਇਹਨੂੰ ਕਹਿੰਦੇ, ਸਮਝਾਉਣਾ ਚਾਹੁੰਦੇ ਆ ਵੀ ਆ ਬੈਠ ਕੇ ਆਪਣਾ ਜਿਹੜਾ ਤੂੰ ਕਾਨੂੰਨੀ ਵੀ ਕਾਰਵਾਈਆਂ ਕੀਤੀਆਂ ਵਾ, ਕੋਰਟਾਂ 'ਚ ਕੀਤੀਆਂ ਵਾ, ਜੋ ਤੈਨੂੰ ਕੋਰਟਾਂ ਫੈਸਲਾ ਦੇਣਗੇ ਉਹਦੇ ਮੁਤਾਬਕ ਤੈਨੂੰ ਤੇਰੀ ਜਿਹੜੀ ਆ ਉਹ ਬਣਦੀ ਗਈ ਤੈਨੂੰ ਦਿੱਤੀ ਜਾਊਗੀ।
ਰਵੇਲ ਸਿੰਘ ਸਬ ਇੰਸਪੈਕਟਰ। ਇਹ ਸਾਡੀ ਬੇਨਤੀ ਹੈ ਗੁਰਮੁਖ ਸਿੰਘ ਜੀ ਨੇ ਪੁੱਤਰ ਵਿਸਾਵਾ ਸਿੰਘ ਵਾਸੀ ਧਾਰੀਵਾਲ, ਇਹਦਾ ਕੋਈ ਆਪਣੇ ਭਰਾ ਦੇ ਬੇਟਿਆਂ, ਆਪਣੇ ਭਤੀਜਿਆਂ ਨਾਲ ਜ਼ਮੀਨ ਦਾ ਕੋਈ ਮਸਲਾ, ਉਹਦੇ 'ਚ ਇਹ ਕਹਿੰਦੇ ਵੀ ਮੈਨੂੰ ਹੱਕ ਨਹੀਂ ਮੇਰਾ ਮਿਲ ਰਿਹਾ। ਮੈਂ ਦਰਖਾਸਤਾਂ ਦਿੱਤੀਆਂ ਪਹਿਲਾਂ ਪੂਰੀ ਤੇ ਮੇਰੇ ਹੱਕ 'ਚ ਕੋਈ ਗੱਲ ਨਹੀਂ ਹੋਈ। ਉਹ ਜ਼ਮੀਨ ਧੱਕੇ ਨਾਲ ਆਪਣੇ ਨਾਂ ਤੇ ਵਸੀਅਤ ਕਰਾ ਗਏ, ਨਾ ਮੈਨੂੰ ਘਰ 'ਚ ਜਗ੍ਹਾ ਦੇ ਰਹੇ ਆ। ਤੇ ਇਸੇ ਦੁੱਖ ਤੋਂ ਆਣ ਕੇ ਟੈਂਕੀ ਤੇ ਚੜੇ ਸੀਗੇ। ਤੇ ਚਲੋ ਅੱਜ ਮੈਂ ਆਇਆ, ਹੁਣ ਮੌਕੇ ਤੇ ਆਇਆ ਵਾਂ ਤੇ ਇਹਨਾਂ ਮੇਰਾ ਕਹਿਣਾ ਮੰਨਿਆ, ਟੈਂਕੀ ਦੇ ਥੱਲੇ ਆਏ ਆ। ਹੁਣ ਇਹਨਾਂ ਮੈਂ ਮਸਲਾ ਸੁਣੂਗਾ ਇਹਨਾਂ ਦਾ ਕੀ ਆ, ਤੇ ਦੋਵਾਂ ਧਿਰਾਂ ਨੂੰ ਬੁਲਾ ਕੇ ਇਹਨਾਂ ਦੀ ਹੱਕ ਦੀ ਗੱਲ ਕਰਾਂਗੇ। ਜੋ ਵੀ ਹੋਊ, ਜੋ ਇਹਨਾਂ ਨਾਲ ਧੱਕਾ ਹੋ ਰਿਹਾ ਵਾ, ਉਹ ਇਹਨਾਂ ਨੂੰ ਹੱਕ ਦਵਾਵਾਂਗੇ। ਦੋਵਾਂ ਪਾਰਟੀ ਥਾਣੇ ਬੁਲਾਵਾਂਗੇ ਜੀ, ਥਾਣੇ ਬੁਲਾ ਕੇ ਤੇ ਇਹਨਾਂ ਦੀ ਗੱਲਬਾਤ ਸੁਣਾਂਗੇ ਤੇ ਫਿਰ ਇਹਨਾਂ ਦਾ ਅਗਲੀ ਕਾਰਵਾਈ ਕਰਾਂਗੇ ਕੀ ਬਣਦੀ ਹੈ।